ਅੱਜ ਆਪਾਂ ਬਣਾਉਣਾ ਚਿੱਲਾ, ਉਹਦੇ ਵਾਸਤੇ ਲਿਆ ਕੱਦੂ ਤੇ ਬਰੀਕ ਕੱਟਿਆ ਹੋਇਆ ਪਿਆਜ਼। ਆਪਾਂ ਇਹਦੇ ਵਿੱਚ ਪਾਵਾਂਗੇ ਬੇਸਨ। ਬੇਸਨ ਨੂੰ ਪਾ ਕੇ ਦੋ ਕੜਛੀਆਂ ਬੇਸਨ ਦੀਆਂ, ਇਹਨੂੰ ਆਪਾਂ ਛਾਣ ਲਾਂਗੇ। ਹੁਣ ਆਪਾਂ ਇਹ 'ਚ ਪਾਵਾਂਗੇ ਜੀਰਾ, ਜਮੈਣ, ਔਰਗੈਨੋ ਤੇ ਚਿਲੀ ਫਲੇਕਸ, ਹਲਕਾ ਜਿਹਾ ਟੇਸਟ ਦੇਣ ਵਾਸਤੇ। ਲੂਣ, ਮਿਰਚ ਤੇ ਹਲਦੀ ਥੋੜੀ ਥੋੜੀ। ਹੁਣ ਆਪਾਂ ਇੱਕ ਇਹਦਾ ਘੋਲ ਤਿਆਰ ਕਰਾਂਗੇ ਪਾਣੀ ਵਿੱਚ। ਲਓ ਜੀ, ਆਪਣੇ ਚਿੱਲੇ ਦਾ ਬੈਟਰ ਹੋ ਗਿਆ ਤਿਆਰ। ਤਵੇ ਤੇ ਆਪਾਂ ਤੇਲ ਲਾ ਲਿਆ ਸੀ, ਇਹਨੂੰ ਥੋੜਾ ਸਾਫ਼ ਕਰ ਦੇਣਾ। ਨਾਨ ਸਟਿੱਕੀ ਹੈ, ਬਣਾ ਲਾਂਗੇ, ਉਹ ਤਾਂ ਹੈਗਾ ਨਾਨ ਸਟਿੱਕੀ ਹੈ। ਲਓ ਜੀ, ਆਪਾਂ ਚਿੱਲਾ ਦਿੱਤਾ ਪਲਟਾ। ਲਓ ਜੀ, ਆਪਣਾ ਚਿੱਲਾ ਬਣ ਕੇ ਹੋ ਗਿਆ ਤਿਆਰ। ਹੁਣ ਖਾ ਕੇ ਦੱਸਦੇ ਕਿੱਦਾਂ ਦਾ। ਬਣਾ ਕੇ ਟਰਾਈ ਕਰਕੇ ਦੇਖੋ ਵੀ ਬਣੇ ਬਹੁਤ ਸਵਾਦ ਆ।